ਇੱਕ ਵਾਰ ਫਿਰ ਸਾਹਮਣੇ ਆਈ ਬੇਜ਼ੁਬਾਨ ਦੀ ਵਫਾਦਾਰੀ। 48 ਘੰਟੇ ਤੱਕ ਕਰਦਾ ਰਿਹਾ ਮਾਲਕ ਦੀ ਮ੍ਰਿਤਕ ਦੇਹ ਦੀ ਰੱਖਿਆ, ਉਤਾਰਿਆ ਰੋਟੀ ਦਾ ਕਰਜ਼। ਬਰਫ਼ 'ਚ ਫਸੇ ਮਾਲਕ ਦੀ ਹੋਈ ਮੌਤ ਤਾਂ ਭੁੱਖਾ ਪਿਆਸਾ ਕੋਲ ਬੈਠਾ ਰਿਹਾ ਬੇਜ਼ੁਬਾਨ। ਮਾਮਲਾ ਸੁਣ ਤੁਸੀਂ ਵੀ ਹੋ ਜਾਓਗੇ ਹੈਰਾਨ। ਕੁੱਤੇ ਨੂੰ ਇਨਸਾਨ ਦਾ ਸਭ ਤੋਂ ਵਫਾਦਾਰ ਜਾਨਵਰ ਮੰਨਿਆ ਜਾਂਦਾ ਹੈ। ਅਕਸਰ ਹੀ ਕੁੱਤੇ ਦੀ ਵਫਾਦਾਰੀ ਨੂੰ ਸਾਬਿਤ ਕਰਨ ਵਾਲੀਆਂ ਕੁਝ ਘਟਨਾਵਾਂ ਵੀ ਸੁਣਨ ਨੂੰ ਮਿਲਦੀਆਂ ਹੀ ਰਹਿੰਦੀਆਂ ਨੇ ਤੇ ਹੁਣ ਇਸੇ ਤਰ੍ਹਾਂ ਦਾ ਇੱਕ ਮਾਮਲਾ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆਇਆ ਹੈ, ਜਿੱਥੇ ਪਾਲਤੂ ਕੁੱਤੇ ਨੇ 48 ਘੰਟੇ ਤੱਕ ਆਪਣੇ ਮਾਲਕ ਦੀ ਲਾਸ਼ ਦੀ ਜੰਗਲੀ ਜਾਨਵਰਾਂ ਤੋਂ ਰੱਖਿਆ ਕੀਤੀ। ਦੱਸ ਦਈਏ ਕਿ ਬੀੜ ਬਿਲਿੰਗ ਵਿੱਚ ਬਰਫ਼ਬਾਰੀ ਦੌਰਾਨ ਇੱਕ ਲੜਕੇ ਅਤੇ ਲੜਕੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਤੇਜ਼ੀ ਨਾਲ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਮਰਨ ਵਾਲਾ ਨੌਜਵਾਨ ਅਤੇ ਲੜਕੀ ਸ਼ਾਮ ਨੂੰ ਬਿਲਿੰਗ ਤੋਂ ਵਾਪਿਸ ਬੀੜ ਵੱਲ ਪੈਦਲ ਰਵਾਨਾ ਹੋਏ ਸੀ। ਉਹਨਾਂ ਦੇ ਨਾਲ ਦੋ ਹੋਰ ਸੈਲਾਨੀ ਵੀ ਪੈਦਲ ਹੇਠਾਂ ਉਤਰ ਗਏ, ਪਰ ਹਨੇਰਾ ਤੇ ਕਾਫੀ ਬਰਫ਼ਬਾਰੀ ਕਾਰਨ ਦੋਵੇਂ ਸੈਲਾਨੀ ਬਿਲਿੰਗ ਵਾਪਿਸ ਆ ਗਏ, ਜਦੋਂ ਕਿ ਮਰਨ ਵਾਲਾ ਨੌਜਵਾਨ ਅਤੇ ਲੜਕੀ ਵਾਪਸ ਨਹੀਂ ਪਰਤੇ ਅਤੇ ਪੈਦਲ ਹੀ ਹੇਠਾਂ ਵੱਲ ਵਧਦੇ ਰਹੇ। ਲੜਕੇ ਦਾ ਪਾਲਤੂ ਕੁੱਤਾ ਜਰਮਨ ਸ਼ੈਫਰਡ ਵੀ ਉਹਨਾਂ ਦੇ ਨਾਲ ਹੀ ਉੱਥੇ ਚਲਾ ਗਿਆ। ਦੋਵਾਂ ਦੀ ਭਾਲ ਕਰ ਰਹੀ ਬਚਾਅ ਮੁਹਿੰਮ ਟੀਮ ਨੇ ਮੰਗਲਵਾਰ ਨੂੰ ਜਰਮਨ ਸ਼ੈਫਰਡ ਕੁੱਤੇ ਦੇ ਭੌਂਕਣ ਦੀ ਆਵਾਜ਼ ਸੁਣੀ। ਕੁੱਤੇ ਦੀ ਆਵਾਜ਼ ਸੁਣ ਕੇ ਪੁਲਿਸ ਟੀਮ ਉਹਨਾਂ ਲਾਸ਼ਾਂ ਕੋਲ ਪੁੱਜੀ। ਅਲਫਾ ਨਾਮ ਦਾ ਕੁੱਤਾ ਕਰੀਬ 48 ਘੰਟੇ ਤੱਕ ਉਹਨਾਂ ਦੀਆਂ ਲਾਸ਼ਾਂ ਦੀ ਰਾਖੀ ਕਰਦਾ ਰਿਹਾ ਅਤੇ ਬਹੁਤ ਚੌਕਸ ਰਿਹਾ। ਦੋਵਾਂ ਦੀਆਂ ਲਾਸ਼ਾਂ ਇੱਕ ਡੱਬੇ ਵਿੱਚ ਇਕੱਠੀਆਂ ਮਿਲੀਆਂ। ਇਸ ਮਾਮਲੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਲੜਕੀ ਅਤੇ ਨੌਜਵਾਨ ਦੀਆਂ ਲਾਸ਼ਾਂ ਇਕੱਠੀਆਂ ਸਨ, ਪਰ ਨੌਜਵਾਨ ਦਾ ਚਿਹਰਾ ਇੰਜ ਲੱਗਦਾ ਹੈ ਜਿਵੇਂ ਕਿਸੇ ਰਿੱਛ ਨੇ ਉਸ ਨੂੰ ਰਗੜ ਦਿੱਤਾ ਹੋਵੇ। ਇਸ ਥਾਂ ਉੱਤੇ ਇੱਕ ਦਰਖਤ ਦੇ ਪਿੱਛੇ ਰਿੱਛ ਦੇ ਪੰਜੇ ਦੇ ਨਿਸ਼ਾਨ ਵੀ ਮਿਲੇ ਹਨ। ਨੌਜਵਾਨ ਇੱਥੇ ਆਪਣੀ ਭਰਜਾਈ ਨਾਲ ਰਹਿੰਦਾ ਸੀ, ਜਦਕਿ ਲੜਕੀ ਅਕਸਰ ਮਿਲਣ ਉਸ ਨੂੰ ਆਉਂਦੀ ਰਹਿੰਦੀ ਸੀ। ਉਹ 4 ਜਨਵਰੀ ਨੂੰ ਬੀੜ ਵਿਖੇ ਆਈ ਸੀ ਅਤੇ ਜਿਸ ਦਿਨ ਇਹ ਘਟਨਾ ਵਾਪਰੀ ਸੀ, ਉਸ ਦਿਨ ਉਸਨੇ ਬਿਲਿੰਗ ਤੋਂ ਆਪਣੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲ ਕੀਤੀ ਸੀ ਕਿ ਉਹ ਬਿਲਿੰਗ ਵਿੱਚ ਬਰਫ਼ਬਾਰੀ ਦੇਖ ਕੇ ਆਨੰਦ ਲੈ ਰਹੀ ਹੈ। ਬੀੜ ਥਾਣਾ ਇੰਚਾਰਜ ਦਲੀਪ ਸਕਲਾਨੀ ਨੇ ਦੱਸਿਆ ਕਿ ਮੁੰਡੇ ਦਾ ਨਾਮ ਅਭਿਨੰਦਨ ਗੁਪਤਾ ਸੀ, ਜਦਕਿ ਕੁੜੀ ਦਾ ਨਾਮ ਪ੍ਰਣੀਤਾ ਬਾਲਾ ਸਾਹਿਬ ਸੀ। ਅਭਿਨੰਦਨ ਦੇ ਲਾਪਤਾ ਹੋਣ ਦੀ ਸ਼ਿਕਾਇਤ ਕਰਨਵੀਰ ਸਿੰਘ ਵਾਸੀ ਚੌਗਾਨ ਅਤੇ ਉਸਦੇ ਦੋਸਤਾਂ ਨੇ ਬੀੜ ਥਾਣੇ ਵਿੱਚ ਦਰਜ ਕਰਵਾਈ ਸੀ। ਰਿਪੋਰਟ ਅਨੁਸਾਰ ਅਭਿਨੰਦਨ ਗੁਪਤਾ ਆਪਣੇ ਪਾਲਤੂ ਕੁੱਤੇ ਜਰਮਨ ਸ਼ੈਫਰਡ ਅਲਫਾ ਨਸਲ ਦੇ ਨਾਲ ਆਪਣੀ ਕਾਰ ਵਿੱਚ ਬਿਲਿੰਗ ਗਿਆ ਸੀ। ਉਸਨੇ ਬਿਲਿੰਗ ਵੈਲੀ ਦੇ 7 ਨੰਬਰ ਮੋੜ ਉੱਤੇ ਕਾਰ ਖੜੀ ਕੀਤੀ ਸੀ ਅਤੇ ਇਸ ਤੋਂ ਬਾਅਦ ਉਹ ਪੈਦਲ ਹੀ ਬਿਲਿੰਗ ਵੱਲ ਚਲਾ ਗਿਆ। ਇੱਕ ਵਾਰ ਫਿਰ ਸਾਹਮਣੇ ਆਈ ਬੇਜ਼ੁਬਾਨ ਦੀ ਵਫਾਦਾਰੀ। 48 ਘੰਟੇ ਤੱਕ ਕਰਦਾ ਰਿਹਾ ਮਾਲਕ ਦੀ ਮ੍ਰਿਤਕ ਦੇਹ ਦੀ ਰੱਖਿਆ, ਉਤਾਰਿਆ ਰੋਟੀ ਦਾ ਕਰਜ਼। ਬਰਫ਼ 'ਚ ਫਸੇ ਮਾਲਕ ਦੀ ਹੋਈ ਮੌਤ ਤਾਂ ਭੁੱਖਾ ਪਿਆਸਾ ਕੋਲ ਬੈਠਾ ਰਿਹਾ ਬੇਜ਼ੁਬਾਨ। ਮਾਮਲਾ ਸੁਣ ਤੁਸੀਂ ਵੀ ਹੋ ਜਾਓਗੇ ਹੈਰਾਨ।
ਕੁੱਤੇ ਨੂੰ ਇਨਸਾਨ ਦਾ ਸਭ ਤੋਂ ਵਫਾਦਾਰ ਜਾਨਵਰ ਮੰਨਿਆ ਜਾਂਦਾ ਹੈ। ਅਕਸਰ ਹੀ ਕੁੱਤੇ ਦੀ ਵਫਾਦਾਰੀ ਨੂੰ ਸਾਬਿਤ ਕਰਨ ਵਾਲੀਆਂ ਕੁਝ ਘਟਨਾਵਾਂ ਵੀ ਸੁਣਨ ਨੂੰ ਮਿਲਦੀਆਂ ਹੀ ਰਹਿੰਦੀਆਂ ਨੇ ਤੇ ਹੁਣ ਇਸੇ ਤਰ੍ਹਾਂ ਦਾ ਇੱਕ ਮਾਮਲਾ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆਇਆ ਹੈ, ਜਿੱਥੇ ਪਾਲਤੂ ਕੁੱਤੇ ਨੇ 48 ਘੰਟੇ ਤੱਕ ਆਪਣੇ ਮਾਲਕ ਦੀ ਲਾਸ਼ ਦੀ ਜੰਗਲੀ ਜਾਨਵਰਾਂ ਤੋਂ ਰੱਖਿਆ ਕੀਤੀ। ਦੱਸ ਦਈਏ ਕਿ ਬੀੜ ਬਿਲਿੰਗ ਵਿੱਚ ਬਰਫ਼ਬਾਰੀ ਦੌਰਾਨ ਇੱਕ ਲੜਕੇ ਅਤੇ ਲੜਕੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਤੇਜ਼ੀ ਨਾਲ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਮਰਨ ਵਾਲਾ ਨੌਜਵਾਨ ਅਤੇ ਲੜਕੀ ਸ਼ਾਮ ਨੂੰ ਬਿਲਿੰਗ ਤੋਂ ਵਾਪਿਸ ਬੀੜ ਵੱਲ ਪੈਦਲ ਰਵਾਨਾ ਹੋਏ ਸੀ। ਉਹਨਾਂ ਦੇ ਨਾਲ ਦੋ ਹੋਰ ਸੈਲਾਨੀ ਵੀ ਪੈਦਲ ਹੇਠਾਂ ਉਤਰ ਗਏ, ਪਰ ਹਨੇਰਾ ਤੇ ਕਾਫੀ ਬਰਫ਼ਬਾਰੀ ਕਾਰਨ ਦੋਵੇਂ ਸੈਲਾਨੀ ਬਿਲਿੰਗ ਵਾਪਿਸ ਆ ਗਏ, ਜਦੋਂ ਕਿ ਮਰਨ ਵਾਲਾ ਨੌਜਵਾਨ ਅਤੇ ਲੜਕੀ ਵਾਪਸ ਨਹੀਂ ਪਰਤੇ ਅਤੇ ਪੈਦਲ ਹੀ ਹੇਠਾਂ ਵੱਲ ਵਧਦੇ ਰਹੇ। ਲੜਕੇ ਦਾ ਪਾਲਤੂ ਕੁੱਤਾ ਜਰਮਨ ਸ਼ੈਫਰਡ ਵੀ ਉਹਨਾਂ ਦੇ ਨਾਲ ਹੀ ਉੱਥੇ ਚਲਾ ਗਿਆ। ਦੋਵਾਂ ਦੀ ਭਾਲ ਕਰ ਰਹੀ ਬਚਾਅ ਮੁਹਿੰਮ ਟੀਮ ਨੇ ਮੰਗਲਵਾਰ ਨੂੰ ਜਰਮਨ ਸ਼ੈਫਰਡ ਕੁੱਤੇ ਦੇ ਭੌਂਕਣ ਦੀ ਆਵਾਜ਼ ਸੁਣੀ। ਕੁੱਤੇ ਦੀ ਆਵਾਜ਼ ਸੁਣ ਕੇ ਪੁਲਿਸ ਟੀਮ ਉਹਨਾਂ ਲਾਸ਼ਾਂ ਕੋਲ ਪੁੱਜੀ। ਅਲਫਾ ਨਾਮ ਦਾ ਕੁੱਤਾ ਕਰੀਬ 48 ਘੰਟੇ ਤੱਕ ਉਹਨਾਂ ਦੀਆਂ ਲਾਸ਼ਾਂ ਦੀ ਰਾਖੀ ਕਰਦਾ ਰਿਹਾ ਅਤੇ ਬਹੁਤ ਚੌਕਸ ਰਿਹਾ। ਦੋਵਾਂ ਦੀਆਂ ਲਾਸ਼ਾਂ ਇੱਕ ਡੱਬੇ ਵਿੱਚ ਇਕੱਠੀਆਂ ਮਿਲੀਆਂ। ਇਸ ਮਾਮਲੇ ਵਿੱਚ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਲੜਕੀ ਅਤੇ ਨੌਜਵਾਨ ਦੀਆਂ ਲਾਸ਼ਾਂ ਇਕੱਠੀਆਂ ਸਨ, ਪਰ ਨੌਜਵਾਨ ਦਾ ਚਿਹਰਾ ਇੰਜ ਲੱਗਦਾ ਹੈ ਜਿਵੇਂ ਕਿਸੇ ਰਿੱਛ ਨੇ ਉਸ ਨੂੰ ਰਗੜ ਦਿੱਤਾ ਹੋਵੇ। ਇਸ ਥਾਂ ਉੱਤੇ ਇੱਕ ਦਰੱਖਤ ਦੇ ਪਿੱਛੇ ਰਿੱਛ ਦੇ ਪੰਜੇ ਦੇ ਨਿਸ਼ਾਨ ਵੀ ਮਿਲੇ ਹਨ। ਨੌਜਵਾਨ ਇੱਥੇ ਆਪਣੀ ਭਰਜਾਈ ਨਾਲ ਰਹਿੰਦਾ ਸੀ, ਜਦਕਿ ਲੜਕੀ ਅਕਸਰ ਮਿਲਣ ਉਸ ਨੂੰ ਆਉਂਦੀ ਰਹਿੰਦੀ ਸੀ। ਉਹ 4 ਜਨਵਰੀ ਨੂੰ ਬੀੜ ਵਿਖੇ ਆਈ ਸੀ ਅਤੇ ਜਿਸ ਦਿਨ ਇਹ ਘਟਨਾ ਵਾਪਰੀ ਸੀ, ਉਸ ਦਿਨ ਉਸਨੇ ਬਿਲਿੰਗ ਤੋਂ ਆਪਣੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲ ਕੀਤੀ ਸੀ ਕਿ ਉਹ ਬਿਲਿੰਗ ਵਿੱਚ ਬਰਫ਼ਬਾਰੀ ਦੇਖ ਕੇ ਆਨੰਦ ਲੈ ਰਹੀ ਹੈ। ਬੀੜ ਥਾਣਾ ਇੰਚਾਰਜ ਦਲੀਪ ਸਕਲਾਨੀ ਨੇ ਦੱਸਿਆ ਕਿ ਮੁੰਡੇ ਦਾ ਨਾਮ ਅਭਿਨੰਦਨ ਗੁਪਤਾ ਸੀ, ਜਦਕਿ ਕੁੜੀ ਦਾ ਨਾਮ ਪ੍ਰਣੀਤਾ ਬਾਲਾ ਸਾਹਿਬ ਸੀ। ਅਭਿਨੰਦਨ ਦੇ ਲਾਪਤਾ ਹੋਣ ਦੀ ਸ਼ਿਕਾਇਤ ਕਰਨਵੀਰ ਸਿੰਘ ਵਾਸੀ ਚੌਗਾਨ ਅਤੇ ਉਸ ਦੇ ਦੋਸਤਾਂ ਨੇ ਬੀੜ ਥਾਣੇ ਵਿੱਚ ਦਰਜ ਕਰਵਾਈ ਸੀ। ਰਿਪੋਰਟ ਅਨੁਸਾਰ ਅਭਿਨੰਦਨ ਗੁਪਤਾ ਆਪਣੇ ਪਾਲਤੂ ਕੁੱਤੇ ਜਰਮਨ ਸ਼ੈਫਰਡ ਅਲਫਾ ਨਸਲ ਦੇ ਨਾਲ ਆਪਣੀ ਕਾਰ ਵਿੱਚ ਬਿਲਿੰਗ ਗਿਆ ਸੀ। ਉਸਨੇ ਬਿਲਿੰਗ ਵੈਲੀ ਦੇ 7 ਨੰਬਰ ਮੋੜ ਉੱਤੇ ਕਾਰ ਖੜ੍ਹੀ ਕੀਤੀ ਸੀ ਅਤੇ ਇਸ ਤੋਂ ਬਾਅਦ ਉਹ ਪੈਦਲ ਹੀ ਬਿਲਿੰਗ ਵੱਲ ਚਲਾ ਗਿਆ।